ਸਕਦਾ, ਪਰ ਕਲਾਕਾਰ ਬਣ ਕੇ ਜਦੋਂ ਨੇਤਾ ਬਣ ਜਾਂਦਾ ਨਾ, ਉਦੋਂ ਕਲਾਕਾਰੀ ਛੱਡ ਦੇਣੀ ਚਾਹੀਦੀ ਹੈ। ਜਿਹੜੀਆਂ ਟੈਂਕੀ ਤੋਂ ਲਾਹੀਆਂ ਸੀਗੀਆਂ ਰੱਖੜੀ ਬੰਨ੍ਹਣ ਵਾਸਤੇ ਕੇਜਰੀਵਾਲ ਸਾਹਿਬ ਨੇ, ਅੱਜ ਵੀ ਟੈਂਕੀ ਤੇ ਚੜ੍ਹੀਆਂ ਰੋਂਦੀਆਂ ਪਈਆਂ।
ਜਿਹੜਾ ਵੀ ਕਲਾਕਾਰ ਇਸ ਲਾਈਨ ਵਿੱਚ, ਸਿਆਸਤ ਵਿੱਚ ਆਉਂਦਾ ਵਾ, ਉਹ ਕਲਾਕਾਰੀ ਛੱਡ ਕੇ ਆਵੇ ਬਿਲਕੁਲ, ਭਾਵੇਂ ਉਹ ਜਿੱਤੇ ਭਾਵੇਂ ਉਹ ਹਾਰੇ। ਜਿੱਤ ਜਾਂਦੇ ਆ, ਬਾਅਦ ਚ ਰੋਂਦੇ ਆ, ਸਾਡੀ ਰੋਟੀ ਨਹੀਂ ਚੱਲਦੀ, ਸਾਡੀ ਰੋਟੀ ਨਹੀਂ ਚੱਲਦੀ। ਜਿਵੇਂ ਮੁਹੰਮਦ ਸਦੀਕ ਹੈਗਾ, ਨਵਜੋਤ ਸਿੰਘ ਸਿੱਧੂ ਹੈਗਾ, ਉਹ ਫਿਰ ਲਾਫਟਰ ਦਾ ਮਾਸਟਰ ਦੇ ਵਿੱਚ ਕਰਦੇ ਰਹੇ ਆ ਤੇ ਗਨਮੈਨ ਸਾਡੇ ਦੇ ਵਿੱਚ ਕੋਈ ਵੀ ਹਜੇ ਕੈਂਡੀਡੇਟ ਇਹਨਾਂ ਨੇ ਐਲਾਨਿਆ ਨਹੀਂ। ਉਹਨਾਂ ਨੂੰ ਆਹੀ ਆ ਵੀ ਟੀਟੂ ਬਾਣੀ ਦਾ ਡਰ ਉਹਨਾਂ ਨੂੰ ਸਤਾ ਰਿਹਾ ਵਾ ਵੀ ਟੀਟੂ ਬਾਣੀ ਨੇ ਪੰਗਾ ਲੈ ਲਿਆ, ਮਿੱਟੀ ਪਲੀਤ ਕਰੂਗਾ ਸਾਡੀ।
ਦੇਖੋ, ਕਲਾਕਾਰ ਕਿਸੇ ਵੀ ਪੋਸਟ ਤੇ ਪਹੁੰਚ ਸਕਦਾ, ਉਹ ਵੀ ਇਨਸਾਨ ਹੈ। ਸਾਡਾ ਜਿਹੜੀ ਲੋਕਤੰਤਰ ਦੇ ਵਿੱਚ ਵਿਸ਼ਵਾਸ ਕਰਦਾ, ਲੋਕਤੰਤਰ 'ਚ ਕੋਈ ਵੀ ਆ ਸਕਦਾ, ਪਰ ਕਲਾਕਾਰ ਬਣ ਕੇ ਜਦੋਂ ਨੇਤਾ ਬਣ ਜਾਂਦਾ ਨਾ, ਉਦੋਂ ਕਲਾਕਾਰੀ ਛੱਡ ਦੇਣੀ ਚਾਹੀਦੀ ਹੈ। ਭਗਵੰਤ ਮਾਨ ਜੀ ਕਲਾਕਾਰ ਸੀਗੇ, ਹਸਾਉਂਦੇ ਸੀਗੇ। ਉਹ ਮੈਂ ਦੇਖਿਆ ਸੀਗਾ ਕਿ ਉਹ ਕਿੱਦਾਂ ਦੇ ਮਜ਼ਾਕ ਕਰਦੇ ਸੀ, ਗਧੇ ਉੱਤੇ ਬੈਠੇ ਕਹਿੰਦੇ ਛਿੱਤਰਾਂ ਦਾ ਹਾਰ ਹੋਵੇ, ਗਾਣਾ ਤੁਸੀਂ ਸੁਣਿਆ ਹੋਣਾ, ਬੜੀਆਂ ਇੱਦਾਂ ਦੀਆਂ ਗੱਲਾਂ ਕਰਦੇ ਸੀਗੇ ਤੇ ਚੰਗਾ ਲੱਗਦਾ ਸੀ ਕਿ ਵੀ ਉਹ ਲੀਡਰਾਂ ਦੇ ਬਾਰੇ ਬੋਲਦੇ ਜਿਹੜੇ ਮਾੜੇ ਹੁੰਦੇ ਆ, ਵੀ ਸ਼ਾਇਦ ਇਹ ਚੰਗੇ ਆਣਗੇ, ਇਹ ਕਾਹਦੇ ਚੰਗੇ ਆਏ, ਇਹ ਉਹਨਾਂ ਤੋਂ ਵੀ ਮਾੜੇ ਆ ਗਏ। ਜਿਹੜੀਆਂ ਪਾਰਟੀਆਂ ਨੂੰ ਕਹਿੰਦੇ ਸੀਗੇ ਵੀ 60-70 ਸਾਲ ਤੋਂ ਵੀ ਲੁੱਟਦੇ ਪਏ ਆ, ਇਹਨਾਂ ਨੇ ਤਾਂ 2 ਸਾਲ 'ਚ ਉਹ ਕੰਮ ਕਰਤਾ। ਕਲਾਕਾਰੀ ਕਰਨੀ ਮਾੜੀ ਨਹੀਂ, ਪਰ ਨੇਤਾ ਬਣ ਕੇ ਕਲਾਕਾਰੀ ਕਰਨੀ ਉਹ ਮਾੜੀ ਹੈ। ਤੇ ਅੱਜ ਉਹੀ ਨੇਤਾ ਬਣ ਰਹੇ ਆ ਜਿਹੜੇ ਸਿਰਫ ਕਲਾਕਾਰੀ ਵੱਲ ਜਾ ਰਹੇ ਆ। ਅੱਜ ਪੰਜਾਬ ਨੂੰ ਡੋਰੇ, ਪੰਜਾਬ ਦੇ ਮਤਲਬ ਜਿਹੜੇ ਅੱਥਰੂ ਵਹਾਉਂਦੇ ਹੁੰਦੇ ਸੀ, ਉਹ ਮਗਰਮੱਛ ਦੇ ਆਂਸੂ ਸੀਗੇ। ਅੱਜ ਪੰਜਾਬ ਤੁਹਾਨੂੰ ਯਾਦ ਨਹੀਂ ਆਉਂਦਾ, ਅੱਜ ਤੁਹਾਨੂੰ ਮਾਵਾਂ ਦੇ ਪੁੱਤ ਯਾਦ ਨਹੀਂ ਆਉਂਦੇ ਜਿਹੜੇ ਰੋਜ਼ ਮਰਦੇ ਪਏ। ਅੱਜ ਵੀ ਬੱਸ ਲੁੱਟੀ ਗਈ ਹੈ, ਰੋਜ਼ ਬੱਸਾਂ ਲੁੱਟੀਆਂ ਜਾ ਰਹੀਆਂ, ਰੋਜ਼ ਪੁਲਿਸ ਵਾਲੇ ਮਰ ਰਹੇ ਆ, ਰੋਜ਼ ਨੌਜਵਾਨ ਮਰ ਰਹੇ ਆ। ਅੱਜ ਵੀ ਸਾਡੀਆਂ ਉਹ ਭੈਣਾਂ ਜਿਹੜੀਆਂ ਟੈਂਕੀ ਤੋਂ ਲਾਹੀਆਂ ਸੀਗੀਆਂ ਰੱਖੜੀ ਬੰਨ੍ਹਣ ਵਾਸਤੇ ਕੇਜਰੀਵਾਲ ਸਾਹਿਬ ਨੇ, ਅੱਜ ਵੀ ਟੈਂਕੀ ਤੇ ਚੜ੍ਹੀਆਂ ਰੋਂਦੀਆਂ ਪਈਆਂ। ਫਿਰ ਫਰਕ ਕੀ ਪਿਆ? ਅੱਗੇ ਨਾਲੋਂ ਵੀ ਮਾੜੇ ਹਾਲਾਤ ਹੋ ਗਏ। ਤੇ ਮੈਂ ਸਮਝਦਾ ਫਿਰ ਇੱਦਾਂ ਦੇ ਕਲਾਕਾਰ ਨਹੀਂ ਸਾਨੂੰ ਚਾਹੀਦੇ, ਸਾਨੂੰ ਉਹ ਲੋਕ ਚਾਹੀਦੇ ਆ ਜਿਹੜੇ ਕਲਾਕਾਰੀ ਛੱਡ ਕੇ ਨਾ ਕਲਾਕਾਰ ਕਰਨ। ਜਦੋਂ ਵਕਤ ਕਲਾਕਾਰੀ ਦਾ ਹੋਵੇ, ਪਰ ਜਦੋਂ ਅਸਲੀਅਤ ਜ਼ਿੰਦਗੀ ਤੇ ਕਲਾਕਾਰੀ 'ਚ ਬੜਾ ਫਰਕ ਹੁੰਦਾ। ਜਦੋਂ ਅਸਲੀਅਤ ਜ਼ਿੰਦਗੀ ਹੁੰਦੀ ਨਾ, ਉਹ ਲੰਬੀ ਹੁੰਦੀ ਹੈ ਤੇ ਪਿਕਚਰ ਸਿਰਫ 3 ਘੰਟੇ ਦੀ ਜਾਂ 2 ਘੰਟੇ ਦੀ ਹੁੰਦੀ ਹੈ। ਇਸ ਕਰਕੇ ਕਲਾਕਾਰੀ ਛੱਡ ਕੇ ਨਾ ਲੋਕਾਂ ਦੀ ਸੇਵਾ ਵੱਲ ਜਾਣਾ ਚਾਹੀਦਾ।
ਦੇਖੋ ਜੀ, ਮੈਂ ਤਾਂ ਇੱਕ ਕਲਾਕਾਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਜਿਹੜਾ ਵੀ ਕਲਾਕਾਰ ਇਸ ਲਾਈਨ ਵਿੱਚ, ਸਿਆਸਤ ਵਿੱਚ ਆਉਂਦਾ ਵਾ, ਉਹ ਕਲਾਕਾਰੀ ਛੱਡ ਕੇ ਆਵੇ ਬਿਲਕੁਲ, ਭਾਵੇਂ ਉਹ ਜਿੱਤੇ ਭਾਵੇਂ ਉਹ ਹਾਰੇ, ਫਿਰ ਤਾਂ ਠੀਕ ਆ। ਇਹਨਾਂ ਕਲਾਕਾਰਾਂ ਨੇ ਅੱਜ ਤੱਕ ਲੋਕਾਂ ਵਾਸਤੇ ਕੁਛ ਨਹੀਂ ਕੀਤਾ। ਇਹਨਾਂ ਨੇ ਫਿਲਮਾਂ ਦੇ ਵਿੱਚ ਨਾਂ ਕਮਾਇਆ ਤੇ ਪੈਸੇ ਕਮਾ ਰਹੇ ਆ ਮੋਟੇ, ਘੱਟ ਰੇਟ ਵਿੱਚ ਆ ਵੀ ਨਹੀਂ ਆਉਂਦੇ, ਮਾੜੇ ਦੀ ਫਿਲਮ 'ਚ ਆ ਵੀ ਨਹੀਂ ਆਉਂਦੇ। ਆਹ ਕੋਈ ਦੇਸ਼ ਸੇਵਾ ਤਾਂ ਹੈ ਨਹੀਂ, ਇਹਨਾਂ ਨੇ ਡੱਕਾ ਨਹੀਂ ਕੀਤਾ। ਅਸੀਂ ਤਾਂ ਬੇਨਤੀ ਕਰਦੇ ਵੀ ਪਹਿਲਾਂ ਉਹ ਕਹਿਣ ਵੀ ਅਸੀਂ ਜਿੱਤੀਏ ਭਾਵੇਂ ਹਾਰੀਏ। ਹੱਦੋਂ ਵੱਧ ਕਲਾਕਾਰ ਕੀ ਕਰਦੇ ਆ ਵੀ ਜਿੱਤ ਜਾਂਦੇ ਆ, ਬਾਅਦ ਚ ਰੋਂਦੇ ਆ, ਸਾਡੀ ਰੋਟੀ ਨਹੀਂ ਚੱਲਦੀ, ਸਾਡੀ ਰੋਟੀ ਨਹੀਂ ਚੱਲਦੀ। ਜਿਵੇਂ ਮੁਹੰਮਦ ਸਦੀਕ ਹੈਗਾ, ਨਵਜੋਤ ਸਿੰਘ ਸਿੱਧੂ ਹੈਗਾ, ਉਹ ਫਿਰ ਲਾਫਟਰ ਦਾ ਮਾਸਟਰ ਦੇ ਵਿੱਚ ਕਰਦੇ ਰਹੇ ਆ ਤੇ ਗਨਮੈਨ ਸਾਡੇ, ਜਿਵੇਂ ਸੰਨੀ ਦਿਓਲ ਜੀ ਦਾ। ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਜਿਹੜੇ ਕਲਾਕਾਰ ਪੰਜਾਬ ਦੀ ਸਿਆਸਤ ਵਿੱਚ ਆ ਰਹੇ ਆ, ਲੋਕੀ ਪਹਿਲਾਂ ਪੁੱਛਣ ਵੀ ਫਿਲਮਾਂ ਛੱਡਤੀਆਂ, ਕਿਉਂਕਿ ਫਿਲਮਾਂ 'ਚ ਇਹਨਾਂ ਕੋਲ ਟਾਈਮ ਹੀ ਹੈ ਨਹੀਂ ਗਾ, ਲੋਕਾਂ ਵਾਸਤੇ ਕੀ ਟਾਈਮ ਦੇਣਗੇ ਕਰਾ। ਇੱਦਾਂ ਤਾਂ ਹੈ ਨਹੀਂ ਵੀ ਲੋਕ ਸਭਾ ਜਿਹੜੀ ਚੋਣ ਹੈਗੀ ਆ, ਯਾਨੀ ਲੋਕ ਸਭਾ ਦੇ ਵਿੱਚ ਤੇ ਕਹਿ ਦਿੰਦੇ ਆ ਅਸੀਂ ਤਾਂ ਕੰਮ ਕਰਤਾ ਕਰਾ।
ਅੱਛਾ, ਇੱਕ ਚੰਗਾ ਕਲਾਕਾਰ ਚੰਗਾ ਸਿਆਸਤਦਾਨ ਬਣ ਸਕਦਾ ਕਿੱਦਾਂ?
ਦੇਖੋ ਜੀ, ਚੰਗੀ ਚੀਜ਼, ਸਿਆਸਤਦਾਨ ਵਧੀਆ ਬਣ ਸਕਦੀ ਆ, ਪਰ ਕੰਮ ਛੱਡ ਕੇ ਆਵੇ, ਕੰਮ ਛੱਡ ਕੇ ਲੋਕਾਂ ਦੀ ਸੇਵਾ ਵਿੱਚ ਕਰੇ 365 ਦਿਨ ਕਰਾ। ਇੱਦਾਂ ਨਹੀਂ ਆ ਵੀ ਆਪਾਂ MP ਬਣ ਗਏ ਆ, ਇੱਕ ਦਿਨ ਲੋਕ ਸਭਾ ਜਾ ਕੇ ਉੱਥੇ ਆਪਾਂ ਹਾਜ਼ਰੀ ਲਵਾਇਆ ਵੀ ਮੈਂ ਉੱਥੇ ਫਲਾਨਾ ਮੁੱਦਾ ਚੁੱਕਤਾ, ਮੈਂ ਫਲਾਨਾ ਚੁੱਕਤਾ, ਅਤੇ ਬਾਕੀ 364 ਦਿਨ ਆਪਾਂ ਲੱਭੇ ਨਹੀਂ ਕਰਾ। ਕਹਿਣ ਦਾ ਭਾਵ ਕਰਾ, ਜਿਹੜੇ ਕਲਾਕਾਰ ਹੁੰਦੇ ਨੇ ਉਹ ਬਹੁਤ ਵਧੀਆ ਇਨਸਾਨ ਹੁੰਦੇ ਨੇ। ਮੈਂ ਆਪਣੇ ਮੇਰੇ ਭਾਜੀ ਤਰਸੇਮ ਜੱਸੜ ਨੇ ਵੀ ਲਾਇਆ ਵਾ ਵੀ ਸਮਾਜ ਸੇਵੀ ਵਾਲੇ ਗਾਣਾ ਗਾਇਆ ਵਾ, ਉਹਦੀ ਵੀ ਮੈਂ ਪ੍ਰਸ਼ੰਸਾ ਕਰਦਾ ਵਾਂ ਵੀ ਟਿਕਟਾਂ, ਕਿਉਂਕਿ ਹੱਦੋਂ ਵੱਧ ਜਿਹੜੇ ਸਮਾਜ ਸੇਵੀ ਵੀ ਹੈਗੇ ਆ ਉਹ ਗਰਾਊਂਡ ਬਣਾਉਂਦੇ ਆ। ਜਦੋਂ ਗਰਾਊਂਡ ਬਣ ਜਾਂਦੀ ਆ ਫਿਰ ਉਹ ਇਲੈਕਸ਼ਨ ਲੜਦੇ ਆ ਅਤੇ ਉਹਨਾਂ ਨੂੰ ਆਰਾਮ ਨਾਲ ਸੀਟ ਮਿਲ ਜਾਂਦੀ ਆ ਅਤੇ ਫਿਰ ਉਹ ਨਜ਼ਾਰੇ ਮਾਣਦੇ ਆ।
ਟੀਟੂ ਬਾਣੀਏ ਨੇ ਸਿਆਸਤ ਵਿੱਚ ਆਉਣ ਤੋਂ ਪਹਿਲਾਂ ਆਪਣਾ ਜਿਹੜਾ ਕਰੀਅਰ ਸੀ ਉਧਰ ਫਿਲਮ ਲਾਈਨ ਵਾਲਾ ਜਾਂ ਹਾਸ ਰਸ ਵਾਲਾ ਛੱਡਤਾ ਸੀ ਜਾਂ ਹੁਣ ਕਰਦੇ ਹੋ ਛੱਡਤਾ?
ਟੀਟੂ ਬਾਣੇ ਦਾ ਜੀ ਪੁੱਠੇ ਦਿਮਾਗ ਦਾ ਬੰਦਾ ਜੀ, ਕੱਬਾ ਬੰਦਾ ਵਾ। ਇਹਨੇ ਗਰਾਊਂਡ ਗਰੂੰਡ ਤਾਂ ਬਣਾਈ ਨਹੀਂ ਆ, ਇਹਨੇ ਤਾਂ ਲੀਡਰ ਗਰਾਊਂਡ ਹੀ ਖਰਾਬ ਕੀਤੀ ਆ ਬਣੀ ਬਣਾਈ, ਉਹਨਾਂ ਦੇ ਮਿੱਟੀ ਪਾਈ ਆ ਇਹਨੇ ਤੱਕ। ਸਾਨੂੰ ਤਾਂ ਗਰਾਊਂਡਾਂ ਹੁਣ ਪਤਾ ਲੱਗਣ ਲੱਗੀਆਂ ਨੇ ਵੀ ਗਰਾਊਂਡਾਂ ਵੀ ਕੀ ਆ। ਬਾਕੀ ਅਸੀਂ ਫਿਲਮਾਂ ਦੇ ਵਿੱਚ ਰੋਟੀ ਆਪਾਂ ਜਿੱਤੇ ਨਹੀਂ ਕਰਾ, ਆਪਾਂ ਫਿਲਮਾਂ ਦੇ ਵਿੱਚ ਲੋਕ ਮੈਨੂੰ ਡਰਦੇ ਨਹੀਂ ਲੈਂਦੇ। ਉਹ ਕਹਿੰਦਾ ਵੀ ਭਗਵੰਤ ਮਾਨ ਦੇ ਖਿਲਾਫ ਬੋਲਦਾ ਆਹ ਤਾਂ ਕੈਪਟਨ ਦੇ ਬੋਲਦਾ, ਸਾਡੀ ਫਿਲਮ ਸੈਂਸਰ ਹੋਣ ਤੋਂ ਰੁਕ ਜਾਂਦੀ ਆ। ਲੋਕੀ ਤਾਂ ਮੈਨੂੰ ਯਾਨੀ ਰੋਲ ਦਿੰਦੇ ਹੀ ਨਹੀਂ ਗਾ ਜਿੱਦਣ ਮੈਂ ਪੰਗੇ ਲੈਣ ਲੱਗ ਗਿਆ ਸੀਗਾ। ਅਤੇ ਬਾਕੀ ਕੋਈ ਗੱਲ ਨਹੀਂ ਆ। ਅਤੇ ਮੈਂ ਤਾਂ ਸਿਆਸਤਦਾਨਾਂ ਨੂੰ ਬੇਨਤੀ ਕਰਦਾ ਚਾਹੁੰਦਾ ਮੈਂ ਵੀ ਲੁਧਿਆਣੇ ਵਿੱਚ ਕੋਈ ਵੀ ਹਜੇ ਕੈਂਡੀਡੇਟ ਇਹਨਾਂ ਨੇ ਐਲਾਨਿਆ ਨਹੀਂ, ਉਹਨਾਂ ਨੂੰ ਆਹੀ ਆ ਵੀ ਟੀਟੂ ਬਾਣੀ ਦਾ ਡਰ ਉਹਨਾਂ ਨੂੰ ਸਤਾ ਰਿਹਾ ਵਾ ਵੀ ਟੀਟੂ ਬਾਣੀ ਨੇ ਪੰਗਾ ਲੈ ਲਿਆ, ਮਿੱਟੀ ਪਲੀਤ ਕਰੂਗਾ ਸਾਡੀ ਦਾ। ਇਸ ਕਰਕੇ ਮੈਂ ਬੇਨਤੀ ਕਰਦਾ ਵਾਂ ਵੀ ਲੁਧਿਆਣੇ ਦੇ ਵਾਸੀ ਇਕੱਲੇ ਇਕੱਲੇ ਸਾਨੂੰ ਦੱਸਿਆ ਜਾਵੇ ਵੀ ਕਿਹੜਾ ਕਿਹੜਾ ਬੰਦਾ ਕਿੱਥੋਂ ਕਿੱਥੋਂ ਚੋਣ ਲੜ ਰਿਹਾ। Thank.